ਪੰਥ ਨੂੰ ਸਮਰਪਿਤ ਸੀ, ਕਿਉਂਕਿ ਹੁਣ ਅਕਾਲੀ ਦਲ ਕਹਿ ਰਿਹਾ ਵੀ ਓਡਾ ਵੱਡਾ ਸਮਰਪਣ ਭਾਵਨਾ ਵਾਲਾ ਵਿਅਕਤੀ ਦੇ ਮਿਲ ਹੀ ਨਹੀਂ ਸਕਦਾ ਪ੍ਰਕਾਸ਼ ਸਿੰਘ ਬਾਦਲ ਵਰਗਾ।
ਜਿੰਨਾ ਪ੍ਰਕਾਸ਼ ਸਿੰਘ ਬਾਦਲ ਨੇ ਨੁਕਸਾਨ ਕੀਤਾ ਪੰਥ ਦਾ, ਜਿੰਨਾ ਉਹ ਕੌਮ ਦੇ ਸਿੱਖੀ ਦੇ ਬਰਖਲਾਫ ਸੀ, ਜਿੰਨਾ ਉਸਨੇ ਜਾਣ ਬੁੱਝ ਕੇ ਨੁਕਸਾਨ ਕੀਤਾ ਹੈ, ਇੰਨਾ ਇਤਿਹਾਸ ਦੇ ਵਿੱਚ ਕਿਸੇ ਹੋਰ ਇਨਸਾਨ ਨੇ ਨਹੀਂ ਕੀਤਾ। ਔਰ ਇਹ ਸਾਰਾ ਕੁਝ ਕੋਈ ਇਹ ਨਹੀਂ ਕਿ ਕੋਈ ਇਤਫਾਕੀਆ ਜਾਂ ਬਾਈ ਚਾਂਸ ਹੋ ਗਿਆ ਹੋਵੇ। ਉਹ ਜਾਣ ਬੁੱਝ ਕੇ ਇੱਕ ਪ੍ਰੋਗਰਾਮ ਨੂੰ ਲੈ ਕੇ ਲੋਕ ਦੂਸਰੇ ਮੈਜੋਰਿਟੀ ਜਿਨ੍ਹਾਂ ਨੂੰ ਸਮਝਦੇ ਸੀਗੇ ਵੀ ਜਿਹੜੇ ਕਿ ਜਿਨ੍ਹਾਂ ਨੇ ਰਾਜ ਕਰਨਾ ਹਿੰਦੁਸਤਾਨ ਦੇ ਵਿੱਚ, ਉਹਨਾਂ ਦੀ ਖੁਸ਼ਨੂਦੀ ਹਾਸਲ ਕਰਨ ਵਾਸਤੇ ਜੋ ਕੁਝ ਉਸਨੇ ਕੀਤਾ ਹੈ, ਉਹ ਸਾਰਾ ਕੁਝ ਪੰਥ ਦੇ ਬਰਖਲਾਫ, ਸਿੱਖਾਂ ਦੇ ਬਰਖਲਾਫ, ਗੁਰਬਾਣੀ ਦੇ ਬਰਖਲਾਫ, ਸਿੱਖ ਇਤਿਹਾਸ ਦੇ ਬਰਖਲਾਫ, ਕਿ ਇੱਥੋਂ ਤੱਕ ਕਿ ਜਿਹੜੀਆਂ ਕਿਤਾਬਾਂ ਵੀ ਕਲਾਸਾਂ ਦੇ ਵਿੱਚ ਇੱਥੇ 10ਵੀਂ ਦੇ ਬੱਚਿਆਂ ਨੂੰ ਲਾਈਆਂ ਨੇ, ਉਹਨਾਂ ਦੇ ਵਿੱਚ ਵੀ ਸਿੱਖੀ ਦੇ ਬਰਖਲਾਫ ਪ੍ਰਚਾਰ। ਜਿਹੜੀਆਂ ਕਿਤਾਬਾਂ ਐਸਜੀਪੀਸੀ ਨੇ, ਧਰਮ ਪ੍ਰਚਾਰ ਕਮੇਟੀ ਨੇ ਛਾਪੀਆਂ, ਜਿਵੇਂ ਹਿੰਦੀ ਦੇ ਵਿੱਚ ਸਿੱਖ ਇਤਿਹਾਸ, ਉਹ ਵੀ ਸਿੱਖਾਂ ਦੇ ਬਰਖਲਾਫ। ਜਿਹੜਾ ਐਵੀਡੈਂਸ ਇਹਨਾਂ ਨੇ ਇੱਕ ਕੋਰਟ ਦੇ ਵਿੱਚ ਪੇਸ਼ ਕੀਤਾ, ਜਿਸ ਵੇਲੇ ਇਹ ਕੇਸ ਚੱਲਿਆ ਸੀਗਾ ਲਵਲੀਨ ਕੌਰ ਦਾ, ਉਸ ਵੇਲੇ ਉਹ ਵੀ ਬਰਖਲਾਫ, ਲੋਕਾਂ ਸਾਰਿਆਂ ਨੇ ਰੌਲਾ ਪਾਇਆ। ਜਿੰਨੇ ਵੀ ਕੰਮ ਹੈਗੇ ਅੱਜ ਤੱਕ, ਇੱਕ ਇੱਕ ਤੁਸੀਂ ਗਿਣ ਲਓ, ਉਹ ਸਾਰੇ ਦੇ ਸਾਰੇ ਕੌਮ ਦੇ ਬਰਖਲਾਫ, ਸਿੱਖਾਂ ਦੇ ਬਰਖਲਾਫ ਹੋਏ ਨੇ।